ਉਹ ਤਾਂ ਉਹ।
ਥਾਣਾ ਜੋਧੇਵਾਲ ਦੀ ਪੁਲਿਸ, ਜਿਸ ਨੂੰ ਏਐਸਆਈ ਬਲਕਾਰ ਸਿੰਘ ਲੀਡ ਕਰਦੇ ਸੀ, ਨੂੰ ਇੱਕ ਸਫਲਤਾ ਹਾਸਲ ਹੋਈ ਹੈ, ਜਦੋਂ ਦੋ ਸਨੈਚਰ ਜਿਨ੍ਹਾਂ ਨੇ ਜਿਨ੍ਹਾਂ ਦੇ ਨਾਮ ਨੇ ਸਰਬਜੀਤ ਸਿੰਘ ਸਾਬੀ ਅਤੇ ਰਾਹੁਲ ਕੁਮਾਰ, ਜਿਹੜੇ ਨਿਊ ਬਸੰਤ ਵਿਹਾਰ ਥਾਣਾ ਜੋਧੇਵਾਲ ਦੇ ਵਿੱਚ ਪੈਂਦਾ, ਤੇ ਜਿਨ੍ਹਾਂ ਨੇ ਮਿਤੀ ਇਕੱਤੀ ਇੱਕ ਦੋ ਹਜ਼ਾਰ ਪੱਚੀ ਨੂੰ ਨੂਰ ਵਾਲਾ ਤੋਂ ਕਾਕੋਵਾਲ ਇੱਕ ਮੋਟਰ ਤੋਂ ਇੱਕ ਪ੍ਰਵਾਸੀ ਲੜਕੇ ਨੂੰ ਘੇਰ ਕੇ ਉਹਨੂੰ ਦਾਤ ਦਿਖਾ ਕੇ ਉਹਦੀ ਐਕਟਿਵਾ, ਜਿਹਦੇ ਵਿੱਚ ਅੱਸੀ ਹਜ਼ਾਰ ਰੁਪਈਏ ਦੇ ਕਰੀਬ ਸੀਗੇ ਪੈਸੇ, ਤੇ ਉਹਨੂੰ ਸਨੈਚ ਕਰ ਲਿਆ ਸੀਗਾ। ਉਸ ਤੋਂ ਬਾਅਦ ਸਾਡੀ ਜਿਹੜੀ ਹੈ ਕਾਰਵਾਈ ਇਹਨਾਂ ਦੇ ਖਿਲਾਫ ਚੱਲਦੀ ਰਹੀ। ਅਸੀਂ ਇਹਦੀ ਇਹਨਾਂ ਦੀ ਟਰੇਸ ਕਰਦੇ ਰਹੇ, ਪਰ ਜਿਹੜੀ ਬਾਰਾਂ ਤਰੀਕ ਨੂੰ ਏਐਸਆਈ ਬਲਕਾਰ ਸਿੰਘ ਨੇ ਦੌਰਾਨੇ ਗਸ਼ਤ ਇਹਨਾਂ ਨੂੰ ਮਲਹੋਤਰਾ ਪੈਲੇਸ ਦੇ ਸਾਹਮਣੇ ਜਿਹੜੇ ਜੰਗਲ ਨੇ, ਉੱਥੋਂ ਇਹਨਾਂ ਨੂੰ ਕਾਬੂ ਕੀਤਾ। ਜਦੋਂ ਇਹਨਾਂ ਨੂੰ ਕਾਬੂ ਕੀਤਾ ਤਾਂ ਇਹਨਾਂ ਦਾ ਜਿਹੜਾ ਮੋਟਰਸਾਈਕਲ ਆ ਉਹ ਸਲਿੱਪ ਕਰ ਗਿਆ, ਜਿਨ੍ਹਾਂ ਦੇ ਕਾਰਨ ਇਹਨਾਂ ਦੇ ਦੋਨਾਂ ਸਨੈਚਰਾਂ ਦੇ ਜਿਹੜੀਆਂ ਲੱਤਾਂ ਨੇ ਉਹਨਾਂ 'ਤੇ ਸੱਟਾਂ ਲੱਗ ਗਈਆਂ, ਜਿਨ੍ਹਾਂ ਦਾ ਮੈਡੀਕਲ ਟਰੀਟਮੈਂਟ ਕਰਵਾਇਆ ਗਿਆ।
ਸਰ, ਇਹ ਜਿਹੜੇ ਦੋਨੇ ਨੌਜਵਾਨ
ਇਹ ਸਰਬਜੀਤ ਸਿੰਘ ਸਾਬੀ ਅਤੇ ਰਾਹੁਲ ਕੁਮਾਰ, ਜਿਹੜੇ ਨਿਊ ਬਸੰਤ ਵਿਹਾਰ ਦੇ ਰਹਿਣ ਵਾਲੇ ਆ, ਇਹਨਾਂ ਦੀ ਉਮਰ ਆ ਜਿਹੜੀ ਉਹ ਚੌਵੀ ਸਾਲ ਦੇ ਕਰੀਬ ਨੇ ਤੇ ਇਹ ਨਸ਼ਾ ਕਰਨ ਦੇ ਜਿਹੜੇ ਆ ਉਹ ਆਦੀ ਨੇ।
ਸਰ, ਕੁਝ ਪਤਾ ਲੱਗ ਪਾਇਆ ਵੀ ਇਹ ਕਿੰਨੇ ਸਮੇਂ ਤੋਂ ਲੁੱਟਾਂ ਖੋਹਾਂ ਨੂੰ ਵਾਰਦਾਤ ਦੇ ਰਹੇ ਜਾਂ ਇਹਨਾਂ ਦੇ ਨਾਲ ਹੋਰ ਵੀ ਅਟੈਚਮੈਂਟ ਨੇ ਕੋਈ ਨੌਜਵਾਨ, ਕੋਈ ਗਰੁੱਪ ਹੈ ਇਹਨਾਂ ਦਾ?
ਇਹ ਹਾਲ ਦੀ ਘੜੀ ਦੇ ਵਿੱਚ ਜਿਹੜਾ ਇਹਨਾਂ ਦਾ ਰਿਮਾਂਡ ਲਿਆ ਗਿਆ, ਇਹਨਾਂ ਨੇ ਇਹੀ ਦੱਸਿਆ ਕਿ ਇਹਨਾਂ ਨੇ ਤਿੰਨ ਚਾਰ ਜਿਹੜੀਆਂ ਵਾਰਦਾਤਾਂ ਨੇ ਜਿਹੜੀਆਂ ਉਹ ਸਾ- ਥਾਣਾ ਜੋਧੇਵਾਲ ਦੇ ਇਲਾਕੇ ਦੇ ਵਿੱਚ ਕੀਤੀਆਂ ਸੀ।
ਜੀ।
ਇਹ ਨਸ਼ੇ ਦੀ ਪੂਰਤੀ ਕਰਕੇ ਇਹ ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦੇ।
ਸਰ, ਇਹਨਾਂ ਕੋਲ ਬਰਾਮਦਗੀ ਕੀ ਕੀ ਹੋਈ ਹੈ?
ਇਹਨਾਂ ਕੋਲੋਂ ਇੱਕ ਜਿਹੜੀ ਸਨੈਚ ਕੀਤੀ ਹੋਈ ਇੱਕ ਐਕਟਿਵਾ, ਦੋ ਮੋਬਾਈਲ ਫੋਨ, ਇੱਕ ਦਾਤ ਜਿਹੜਾ ਇਹਨਾਂ ਨੇ ਵਾਰਦਾਤ ਦੇ ਸਮੇਂ ਵਰਤਿਆ ਸੀ, ਤੇ ਜਿਹੜਾ ਇਹਨਾਂ ਨੇ ਜਿਹੜਾ ਅੱਸੀ ਹਜ਼ਾਰ ਰੁਪਈਆ ਉਹ ਇਹਨਾਂ ਨੇ ਨਸ਼ੇ ਦੀ ਪੂਰਤੀ ਦੇ ਵਿੱਚ ਉਹ ਜਿਹੜਾ ਹੈ ਉਹ ਖਰਚ ਕਰ ਲਿਆ।
ਜੀ। ਸਰ, ਲੁਧਿਆਣਾ ਦੇ ਕਿਹੜੀ ਕਿਹੜੀ ਜਗ੍ਹਾ ਇਹ ਵਾਰਦਾਤ ਕਰ ਚੁੱਕੇ ਨੇ?
ਇਹ ਲੁਧਿਆਣੇ ਦੇ ਵਿੱਚ ਮੈਂ ਪਹਿਲਾਂ ਹੀ ਦੱਸਿਆ ਕਿ ਸਾਡੇ ਜੋਧੇਵਾਲ ਥਾਣੇ ਦੇ ਇਲਾਕੇ ਦੇ ਵਿੱਚ ਇਹ ਜ਼ਿਆਦਾਤਰ ਫੈਕਟਰੀਆਂ ਦੇ ਇਲਾਕੇ ਜਿ- ਜਿਹੜਾ ਹੈਗਾ ਉੱਥੇ ਇਹ ਮੋਬਾਈਲ ਸਨੈਚ ਇਹ ਕਰਦੇ ਸੀ।
ਸਰ ਕੀ